ਜੀ ਮੈਂ ਡਾਕਟਰ ਸਵਰਨਜੀਤ ਬੱਲ ਸੈਵਨ ਸਰਜਨ ਅੰਮ੍ਰਿਤਸਰ ਸਾਰੇ ਇਲਾਕਾ ਵਾਸੀਆਂ ਨੂੰ ਨਮਸਕਾਰ ਕਰਦਾ ਹਾਂ ਤੇ ਸਾਰੇ ਅੰਮ੍ਰਿਤਸਰ ਜ਼ਿਲ੍ਹੇ ਨੂੰ ਅਪੀਲ ਕਰਦਾ ਹਾਂ ਕਿ ਸਰਕਾਰ ਵੱਲੋਂ ਇੱਕ ਪੋਲੀਓ ਤੋਂ ਬਚਾਅ ਲਈ ਪल्स ਪੋਲੀਓ ਮਹੀ ਜਿਹੜੀ ਚਲਾਈ ਜਾ ਰਹੀ ਆ 12 13 ਤੇ 14 ਤਿੰਨ ਦਿਨ ਦਾ ਇਹ ਪ੍ਰੋਗਰਾਮ ਆ 12 ਤਰੀਕ ਨੂੰ ਐਤਵਾਰ ਸਾਡੀਆਂ ਟੀਮਾਂ ਜਿਹੜੀਆਂ ਐ ਉਹ ਜਿਹੜੀਆਂ ਫਿਕਸਡ ਬੂਥ ਆ ਉੱਥੇ ਬੱਚਿਆਂ ਨੂੰ ਜਿਹੜੇ 0 ਤੋਂ 5 ਸਾਲ ਦੇ ਬੱਚੇ ਉਹਨਾਂ ਨੂੰ ਪੋਲੀਓ ਬੂੰਦਾ ਪਹੁੰਚਣ ਗਿਆ ਤੇ 13 14 ਨੂੰ ਹਾਊਸ ਟੂ ਹਾਊਸ ਜਾਂਦੇ ਹਰ ਘਰਾਂ ਦੇ ਵਿੱਚ ਜਾ ਕੇ ਤੇ ਜਿਹੜੇ 0 ਤੋਂ 5 ਸਾਲ ਦੇ ਬੱਚੇ ਉਹਨਾਂ ਨੂੰ ਪੋਲੀਓ ਬੂੰਦਾ ਅਪਲਾਈ ਜਾਂਦੀ ਹੈ ਥੋੜਾ ਜਿਹਾ ਮੈਂ ਦੱਸਣਾ ਚਾਹਾਂਗਾ ਕਿ ਆਲਰੇਡੀ ਹੀ ਜਿਹੜਾ ਸਾਡਾ ਦੇਸ਼ ਆ ਉਹ ਪੋਲੀਓ ਮੁਕਤ ਕੋਟ ਟਾ 2011 ਚ ਲਾਸਟ ਪੋਲੀਓ ਦਾ ਕੇਸ ਹੋਇਆ ਸੀਗਾ ਐਂਡ 2014 2014 ਚ ਉਸ ਤੋਂ 3 ਸਾਲ ਬਾਅਦ World Health Organization ਵੱਲੋਂ ਭਾਰਤ ਨੂੰ ਪੋਲੀਓ ਮੁਕਤ ਘਰਾਰ ਦਿੱਤਾ ਗਿਆ। ਲੇਕਿਨ ਫਿਰ ਫਿਲ ਵੀ ਥੋੜਾ ਬਹੁਤ ਜਿਹੜਾ ਖਤਰਾ ਹੈ ਸਾਡੇ ਜਿਹੜੇ ਗੁਆਂਢੀ ਦੇਸ਼ ਨੇ ਜਿਵੇਂ ਪਾਕਿਸਤਾਨ ਤੇ ਅਫਗਾਨਿਸਤਾਨ ਉੱਥੇ ਪੋਲੀਓ ਦੇ ਕੁਝ ਕੇਸ ਹੈ ਜਿਹੜੇ ਉਹ ਪਾਏ ਜਾਂਦੇ ਆ ਤੇ ਆਪਣਾ ਜਿਲ੍ਹਾ ਜਿਹੜਾ ਬਾਰਡਰ ਡਿਸਟ੍ਰਿਕਟ ਆ ਐਂਡ ਕੁਛ ਨਾ ਕੁਛ ਆਵਾਜਾਈ ਵੀ ਆ ਐਂਡ ਉਹਦੇ ਲਈ ਇਹ ਵਿਸ਼ੇਸ਼ ਮਹਿੰਮ ਜਿਹੜੀ ਆ ਚਲਾਈ ਜਾਂਦੀ ਆ ਕਿ ਕਿਸੇ ਵੀ ਤਰ੍ਹਾਂ ਦਾ ਮਤਲਬ ਰਿਸਕ ਅਸੀਂ ਲੈਣ ਦੀ ਪੋਜੀਸ਼ਨ 'ਚ ਨਹੀਂ ਹੈਗੇ। ਤੋ 12 13 14 ਉਹ ਜਿਹੜੀ ਮੁਹਿੰਮਾਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਉਹ ਇਸ ਮੁਹਿੰਮ 'ਤੇ ਸਾਡਾ ਸਾਥ ਦੇਣ ਉਹਦੇ ਚ ਮੇਰੇ ਨਾਲ ਇੱਥੇ ਡਾਕਟਰ ਰਿਸ਼ਿਤਾ ਨੇ ਜਿਹੜੇ WHO ਦੀ ਪਰਸੰਤਿਤ ਡਾਕਟਰ ਭਾਰਤੀ ਵੀ ਤਾਂ ਜਿਹੜਾ ਟੀਕਾ ਕਰਨਾ ਅਫਸਰ ਡਾਕਟਰ ਆਪਣੇ ਹੋਰ ਸਾਡੇ ਸਟਾਫ ਮੈਂਬਰ ਅਮਰਦੀਪ ਵੀ ਪਾਸ ਮੀਡੀਆ ਅਫਸਰ ਉਹ ਮੌਜੂਦ ਨੇ ਐਂਡ ਮੈਨੂੰ ਮੇਰੇ ਸਟਾਫ ਨੇ ਦੱਸਿਆ ਵੀ ਟੋਟਲ ਜਿਹੜੀ ਲਗਭਗ 25 ਲੱਗਦੇ 22 ਲੱਖ 87 ਹਜ਼ਾਰ ਦੇ ਆਸ-ਪਾਸ ਆਬਾਦੀ ਆ ਜਿਹਦੇ ਚ 549 ਹਜ਼ਾਰ ਦੇ ਕਰੀਬ ਘਰਾਂ ਦੇ ਵਿੱਚ ਜਾ ਕੇ ਤੇ 297250 ਬੱਚੇ 297250 ਬੱਚੇ ਸਾਰਾ ਹੋਮਵਰਕ ਸਾਡੀਆਂ ਟੀਮਾਂ ਵੱਲੋਂ ਇੱਕ ਮਾਈਕਰੋ ਪਲਾਨ ਬਣਿਆ ਹੁੰਦਾ ਹੈ ਉਹਦੇ ਤਹਿਤ ਇਹ ਸਾਰਾ ਜਿਹੜਾ ਪ੍ਰੋਗਰਾਮ ਕੀਤਾ ਜਾਣਾ ਤੇ ਸਾਡੀਆਂ ਜਿਹੜੀਆਂ ਟੋਟਲ 1400 ਦੇ ਆਸ-ਪਾਸ ਟੀਮਾਂ ਨੇ ਸਾਡੇ ਸੁਪਰਵਾਈਜ਼ਰ ਨੇ ਜਿਹੜੇ ਆਲਮੋਸਟ 290 95 300 ਦੇ ਆਸ-ਪਾਸ ਸੁਪਰਵਾਈਜ਼ਰ ਨੇ ਉਹਦੇ ਸੁਪਰਵਾਈਜ਼ਰ ਸਾਥੇ ਸਾਰੇ ਮੈਡੀਕਲ ਅਫਸਰ ਐਮ ਐਚ ਵੀ ਜਾਂ ਹੋਰ ਸਿਹਤ ਭਾਗ ਦਾ ਸਟਾਫ ਆ ਉਹ ਇਸ ਮਹਮਲ ਨੂੰ ਸਫਲ ਬਣਾਉਣ ਦੇ ਵਿੱਚ ਲੱਗਾ ਹੋਇਆ ਹੈ ਦੇਖੋ ਕੋਈ ਵੀ ਜਿਹੜਾ ਸਿਹਤ ਭਾਗ ਦਾ ਕੰਮ ਆ ਉਹ ਲੋਕਾਂ ਦੀ ਪਾਰਟਿਸਪੇਸ਼ਨ ਤੋਂ ਬਿਨਾ ਅਧੂਰਾ ਹੈ ਸਿਰਫ ਸਿਹਤ ਭਾਗ ਦੀ ਜ਼ਿੰਮੇਵਾਰੀ ਨਹੀਂ ਗਈ ਵੀ ਸਾਰੇ ਕੰਮ ਕੀਤੇ ਜਾਣ ਨਾਲ ਦੇ ਨਾਲ ਲੋਕਾਂ ਦੀ ਪਾਰਟਿਸਪੇਸ਼ਨ ਵੀ ਇਹ ਪੇਰੈਂਟਸ ਉਹਨਾਂ ਦੀ ਵੀ ਬਹੁਤ ਵੱਡੀ ਜ਼ਿੰਮੇਵਾਰੀ ਆ ਕਿ ਉਹ 0 ਤੋਂ 5 ਸਾਲ ਦਾ ਬੱਚਾ ਹੈ ਤੇ ਉਹਨੂੰ ਮਤਲਬ ਚਾਹੇ ਉਹ ਬੱਚਾ ਬਿਮਾਰ ਆ ਚਾਹੇ ਹਸਪਿਟਲਾਈਜ਼ਡ ਆ ਚਾਹੇ ਕੋਈ ਵੀ ਪ੍ਰੋਬਲਮ ਹੈ ਹਰ ਤਰ੍ਹਾਂ ਦੇ ਬੱਚੇ ਪੇਰੈਂਟਸ ਦੀ ਵੀ ਜ਼ਿੰਮੇਵਾਰੀ ਹੈ ਕਿ ਉਹ ਆਪਣੇ ਬੱਚਿਆਂ ਦੀ ਅੱਛੀ ਸਿਹਤ ਅੱਛੇ ਪੋਖ ਨੂੰ ਮੁੱਖ ਰੱਖਦੇ ਹੋયા ਇਹ ਪੋਲੀਓ ਬੂੰਦਾ ਪਲਾਨ ਜਿਹੜੇ ਫਿਕਸਡ ਬੂਥ ਨੇ ਕੋਸ਼ਿਸ਼ ਕਰਨ ਕਿ ਉੱਥੇ ਲਿਆਂ ਐਂਡ ਨੀਤੇ ਘਰ ਘਰ ਜਾ ਕੇ ਸਾਡੇ ਕੋਲ ਸਾਰੇ ਬੱਚੇ ਡਿਸਟ੍ਰਿਕਟ ਨੇ ਸਾਡੀਆਂ ਟੀਮਾਂ ਘਰ ਘਰ ਜਾਣਗੀਆਂ ਪੂਰਾ ਸਹਿਯੋਗ ਦੇਣ ਅਗਰ ਫਿਰ ਵੀ ਅਗਰ 3 ਦਿਨਾਂ ਦੇ ਵਿੱਚ ਕੋਈ ਬੱਚਾ ਰਹਿ ਜਾਂਦਾ ਹੈ ਕੋਈ ਕੋਈ ਬਾਹਰ ਅੰਦਰ ਗਿਆ ਹੁੰਦਾ ਹੈ ਕੋਈ ਆਪਣੇ ਰਿਸ਼ਤੇਦਾਰ ਭੈਣ ਭਰਾਵਾਂ ਜਾਂ ਕਿਸੇ ਵੀ ਹੋਰ ਜਗ੍ਹਾ ਤੇ ਗਿਆ ਹੈ ਤੇ ਉਹ ਵੀ ਸਾਡੀ ਟੀਮ ਇੱਕ ਦੋ ਦਿਨ ਜਿਹੜੇ ਉਸ ਤੋਂ ਬਾਅਦ ਆ ਉਹ ਵੀ ਜਾ ਕੇ ਖਬਰ ਕਰੇਗੀ ਐਂਡ ਮੈਂ ਫਿਰ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਰੇ ਜਿਹੜੇ ਇਲਾਕਾ ਨਿਵਾਸੀ ਨੇ ਸਾਰੇ ਪੇਰੈਂਟਸ ਨੇ ਸਾਰੀ ਜਨਤਾ ਸਾਨੂੰ ਸਹਿਯੋਗ ਦਿਓ ਤਾਂ ਕਿ ਅਸੀਂ ਇੱਕ ਬੱਚੇ ਨੂੰ ਇਕਨੇ ਦੇਖੋ ਗਾਣਾ ਵੀ ਵੱਜ ਰਿਹਾ ਵੀ ਬੱਚੇ ਮਨ ਕੇ ਸਕਦੇ ਸਾਰੇ ਜਗ ਦੀਆਂ ਅੱਖਾਂ ਦੇ ਤਾਰੇ ਤੇ ਦੇਖੋ ਬੱਚਾ ਬਿਮਾਰ ਹੋਵੇ ਮਾਂ ਪਿਓ ਨੂੰ ਕੁਝ ਨਹੀਂ ਅੱਛਾ ਲੱਗਦਾ ਐਂਡ ਕੀਪਿੰਗ ਥੈਟ ਥਿੰਗ ਇਨ ਮਾਈਂਡ ਇਹ ਸਾਡੀ ਇੱਕ ਨੈਤਿਕ ਤੇ ਸਮਾਜਿਕ ਜ਼ਿੰਮੇਵਾਰੀ ਆ ਵੀ ਅਸੀਂ ਇਹ ਮਹਿੰਮੂ ਸਫਲ ਬਣਾਈਏ ਤਾਂ ਕਿ ਜਿਹੜੇ ਬੱਚੇ ਦੇਸ਼ ਦਾ ਭਵਿੱਖ ਨੇ ਉਹ ਤੰਦਰੁਸਤ ਰਹਿਣ ਬਹੁਤ ਬਹੁਤ ਧੰਨਵਾਦ ਜਿਦਾ ਸਾਰਾ ਰੂਰਲ ਏਰੀਆਸ ਵਿੱਚ ਐਂਡ ਟੂ ਐਂਡ ਵਾਲਾ ਜਿਹੜਾ ਕਵਰੇਜ ਹੈ ਬਿਲਕੁਲ 100% ਰੂਰਲ ਏਰੀਆ ਰਿਮੋਟਸਟ ਏਰੀਆ ਉਤੋਂ ਤੱਕ ਜਿੱਥੇ ਕੋਈ ਨਹੀਂ ਪਹੁੰਚ ਸਕਦਾ ਉੱਥੇ ਵੀ ਸਾਡੀਆਂ ਟੀਮਾਂ ਪਹੁੰਚਣਗੀਆਂ ਈਵਨ ਅਜੇ ਆਪਣਾ ਤਾਂ ਜਿਹੜਾ ਜ਼ਿਲ੍ਹਾ ਹੈ ਜਾਂ ਆਪਣਾ ਸਟੇਟ ਹੈ ਪੰਜਾਬ ਥਿੰਗਸ ਆਰ ਅਪਰੋਚੀਬਲ ਵੀ ਕੋਈ ਇਹੋ ਜਿਹਾ ਐਂਡ ਤੁਸੀਂ ਦੇਖੋ ਟੀਵੀ ਤੇ ਆਂਦਾ ਵੀ ਆ ਵੀ ਈਵਨ ਰਿਮੋਟਸਟ ਏਰੀਆ ਜਿਵੇਂ ਪਹਾੜੀ ਇਲਾਕਾ ਜਿੱਥੇ ਪਹੁੰਚਣਾ ਮੁਸ਼ਕਲ ਹੈ ਉੱਥੇ ਵੀ ਸਿਹਤ ਉਪਾਗ ਦੇ ਕਰਮਚਾਰੀ ਜਾ ਰਹੇ ਐਂਡ ਹੈਟਸ ਆਫ ਟੂ ਸੱਚ ਪੀਪਲ ਸਾਰੇ ਸਿਹਤ ਉਪਾਗ ਮਤਲਬ ਸਾਰੇ ਦੇਸ਼ ਚ ਇੰਨੀ ਮਿਹਨਤ ਕਰ ਰਹੇ ਆ ਵੀ ਘਰ ਘਰ ਜਾ ਕੇ ਜਿੱਥੇ ਅਸੰਭਵ ਬਹੁਤ ਮੁਸ਼ਕਲ ਹੈ ਪਹੁੰਚਣਾ ਉੱਥੇ ਵੀ ਪਹੁੰਚ ਰਹੇ ਐਂਡ ਸਾਡਾ ਤਾਂ ਏਰੀਆ ਮਤਲਬ ਯਾਰ ਬ੍ਰੈਸਟ ਵੀ ਈਜ਼ੀਲੀ ਅਪਰੋਚेबल ਆ ਕੋਈ ਕਿਵੇਂ ਪੱਠੇ ਆ ਜਾਂ ਕੋਈ ਮਾਈਗਰੇਟਰੀ ਪਪੂਲੇਸ਼ਨ ਆ ਕੋਈ ਝੁਕੀਆਂ ਝੌਪੜੀਆਂ ਆ ਐਂਡ ਹੋਰ ਕੋਈ ਬਾਹਰ ਦੇ ਰਹੇ ਆ ਕੋਈ ਬਹਿਕਾਂ ਉੱਥੇ ਸਾਡੀਆਂ ਟੀਮਾਂ ਜਾਣੀ ਪ੍ਰੋਪਰ ਐਕਚੁਅਲੀ ਇਹ ਪ੍ਰੋਗਰਾਮ ਪਿਛਲੇ ਮਹੀਨੇ ਤੋਂ ਚੱਲਦਾ ਆ ਰਿਹਾ ਹੈ ਮਾਈਕਰੋ ਪਲਾਨ ਬਣਦੀ ਆ ਬੱਚਿਆਂ ਦੀ ਰਜਿਸਟ੍ਰੇਸ਼ਨ ਹੁੰਦੀ ਆ ਉਹਨਾਂ ਦੀ ਗਿਣਤੀ ਹੁੰਦੀ ਆ WHO ਦੀਆਂ ਟੀਮਾਂ ਕੰਮ ਕਰ ਰਹੀਆਂ ਸਾਡੇ ਵਰਕਰ ਕੰਮ ਕਰ ਰਹੇ ਜਿਹੜਾ ਕਿ ਫਿਗਰ ਆ ਇਹ ਬਿਲਕੁਲ ਐਕਚੁਅਲ ਫਿਗਰ ਜਨਰੇਟ ਹੋਈ ਹੋਈ ਆ ਮਤਲਬ ਕੱਲੇ-ਕੱਲੇ ਸਾਡੀ ANM ਆਸ਼ਾ ਵਰਕਰ ਐਲਐਨਜੀ ਪੋਰ ਵਰਕਰ ਸੇਵਾਦਾਰ ਭਗਤ ਕਰਮਚਾਰੀ ਸਾਰੇ ਲੱਗੇ ਹੁੰਦੇ ਆ ਉਹਨਾਂ ਨੇ ਇੱਕ ਪ੍ਰੋਪਰ ਪਲਾਨਿੰਗ ਕੀਤੀ ਹੋਈ ਆ ਐਂਡ ਇਟ ਇਜ਼ ਗੋਇੰਗ ਟੂ ਬੀ ਅ ਗ੍ਰੇਟ ਸਕਸੈਸ ਮੈਨੂੰ ਆਪਣੇ ਫਖਰ ਹੈ ਮੁਲਾਜ਼ਮਾਂ ਤੇ ਜਿਹੜਾ ਪੂਰੀ ਮਿਹਨਤ ਤੇ ਤਨ ਲੱਗਨ ਨਾਲ ਕੰਮ ਕਰਦੇ ਆ ਥੈਂਕ ਯੂ